ਆਇਆ ਕਿ ਸਾਡਾ ਸੋਨੇ ਜਿਹੜਾ ਪੰਜਾਬ ਹੈ ਅੱਜ ਇਹੋ ਜਿਹੇ ਹਾਲਾਤ ਚ ਹੈ ਕਿ ਇਥੇ ਨਾ ਕੋਈ ਡਿਵੈਲਪਮੈਂਟ ਹੋ ਸਕਦੀ ਹੈ ਨਾ ਕੋਈ ਇਨਵੈਸਟਮੈਂਟ ਕਰ ਰਿਹਾ ਨਾ ਕੋਈ ਚੰਗੇ ਕੰਮ ਹੋ ਰਹੇ ਨੇ ਕਿਉਂਕਿ ਇਹ ਨਸ਼ਿਆਂ ਨੇ ਬਰਬਾਦ ਕਰਤਾ ਪੰਜਾਬ ਨੂੰ ਤੇ ਜਦੋਂ ਤੱਕ ਅਸੀਂ ਇਸ ਨਸ਼ੇ ਨੂੰ ਚਲਾਣ ਵਾਲੇ ਨਸ਼ੇ ਦੇ ਤਸਕਰ ਨੇ ਜਿਹੜੇ ਡਰਗ ਟ੍ਰਾਫਿਕਰ ਨੇ ਡਰਗ ਸਿੰਡੀਕੇਟਸ ਨੇ ਇਹਨਾਂ ਨੂੰ ਖਤਮ ਕਰਾਂਗੇ ਪੰਜਾਬ ਅੱਗੇ ਵੱਧ ਨਹੀਂ ਸਕਦਾ ਇਹ ਕਿਉਂ ਸਾਡੇ ਪੰਜਾਬ ਨੂੰ ਛੱਡ ਕੇ ਬੱਚੇ ਨੌਜਵਾਨ ਬਾਹਰ ਜਾ ਰਹੇ ਨੇ ਹਰ ਪਰਿਵਾਰ ਨੂੰ ਡਰ ਹੈ ਕਿ ਸਾਡਾ ਬੱਚਾ ਕਿਤੇ ਸ਼ਿਕਾਰ ਨਾ ਹੋਏ ਨਸ਼ਿਆਂ ਦਾ ਇਹਨੂੰ ਰੋਕਣ ਵਾਸਤੇ ਪੰਜਾਬ ਪੁਲਿਸ ਪੂਰੀ ਕੋਸ਼ਿਸ਼ ਕਰ ਰਹੀ ਹੈ 2021 ਚ ਅਸੀਂ ਸਭ ਤੋਂ ਪਹਿਲਾਂ ਪਰਚਾ ਦਰਜ ਕੀਤਾ ਸੀ ਕਿਉਂਕਿ ਸਿਰਫ ਥੱਲੇ ਜਿਹੜੇ ਡਰਗ ਪੈਡਲਰ ਨੇ ਜਾਂ ਡਰਗ ਐਡਿਕਟ ਨੇ ਨਸ਼ੇ ਕਰਨ ਵਾਲਿਆਂ ਦੇ ਖਿਲਾਫ ਕਾਰਵਾਈ ਕਰਨ ਨਾਲ ਕੁਝ ਨਹੀਂ ਹੁੰਦਾ ਜਿਹੜੇ ਸ਼ਿਕਰ ਦੇ ਚੋਟੀ ਦੇ ਜਿਹੜੇ ਡਰਗ ਸਿੰਡੀਕੇਟ ਦੇ ਇਨਚਾਰਜ ਹੁੰਦੇ ਨੇ ਜਿਹੜੇ ਚਲਾਉਂਦੇ ਨੇ ਜਿਨ੍ਹਾਂ ਦੇ ਸ਼ਹਿ ਦੇ ਥੱਲੇ ਇਹ ਕੰਮ ਹੁੰਦਾ ਹੈ ਉਹਨਾਂ ਦੇ ਖਿਲਾਫ ਜਦੋਂ ਤੱਕ ਕੰਮ ਨਹੀਂ ਹੋਏਗਾ ਜਿਵੇਂ ਸੀਐਮ ਸਾਹਿਬ ਨੇ ਕਿਹਾ ਅਸੀਂ ਬਿਲਕੁਲ ਉੱਪਰ ਤੱਕ ਜਾਵਾਂਗੇ ਤੇ 2021 ਦਸੰਬਰ ਚ ਅਸੀਂ विक्रम सिंह मजीठिया ਦੇ ਖਿਲਾਫ ਇਹ ਕਾਰਵਾਈ ਕੀਤੀ ਸੀ ਜਿਹੜਾ ਕਿ ਸਾਬਕਾ ਮੰਤਰੀ ਸੀ ਬਹੁਤ ਇਨਫਲੂਐਂਸ਼ੀਅਲ ਬਹੁਤ ਪਾਵਰਫੁਲ ਉਸ ਕਾਰਵਾਈ ਦੇ ਦੌਰਾਨ ਜਿਹੜੇ ਗੱਲਾਂ ਸਾਡੇ ਸਾਹਮਣੇ ਆਈ ਸੀ ਉਹਦੇ ਬਾਰੇ ਮੈਂ ਅਜ ਦੇ ਟੀਮ ਨੂੰ ਐਸਆਈਟੀ ਨੂੰ ਪਲੱਸ ਵਿਜੀਲੈਂਸ ਟੀਮ ਨੂੰ ਦੱਸਣ ਆਇਆ ਸੀ ਭਈ ਉਹਦੇ ਕੀ ਹਾਲਾਤ ਸੀ ਕੀ ਹੋਇਆ ਸੀ ਉਦੋਂ ਕੀ ਕੀ ਇਨਫੋਰਮੇਸ਼ਨ ਸਾਡੇ ਸੋਰਸ ਦੇ ਰਾਹੀਂ ਡਾਕੂਮੈਂਟਸ ਕੀ ਕੀ ਆਏ ਸੀ ਸਾਡੇ ਕੋਲ ਉਹ ਸਾਰੇ ਬਾਰੇ ਸਾਰਾ ਬੈਕਗ੍ਰਾਉਂਡ ਦੱਸਣਾ ਆਇਆ ਸੀ ਜਿਹਦੇ ਨਾਲ ਉਹ ਆਪਣੀ ਕਾਰਵਾਈ ਆਪਣੀ ਇਨਵੈਸਟੀਗੇਸ਼ਨ ਸਹੀ ਤਰੀਕੇ ਨਾਲ ਕਰਨ ਇੱਕ ਬੈਕਗ੍ਰਾਉਂਡ ਬ੍ਰਿਜਿੰਗ ਦਾ ਗੈਪ ਉਦੋਂ ਤੋਂ ਲੈ ਕੇ ਅੱਜ ਤੱਕ ਕੀ ਹੋਇਆ ਹੈ ਉਹਨਾਂ ਨੂੰ ਸਮਝ ਆਏ ਤੇ ਸਹੀ ਤਰੀਕੇ ਨਾਲ ਉਹ ਅਦਾਲਤ ਇਨਵੈਸਟੀਗੇਸ਼ਨ ਕਰਨ ਤਫਤੀਸ਼ ਕਰਨ ਤੇ ਅਦਾਲਤ 'ਚ ਆਪਣੇ ਆਪਣਾ ਪੱਖ ਪੇਸ਼ ਕਰਨ ਲੋਬੇ ਦੇ ਕੋ ਡਾਟਾ ਸਾਹਮਣੇ ਰੱਖਿਆ ਗਿਆ ਤੇ ਉਹਨਾਂ ਦੇ ਵਿੱਚ ਇੱਕ ਖਾਸ ਸੀਗਾ ਹਾਈ ਕੋਰਟ ਚ ਸਾਡੀ ਰਿਪੋਰਟ ਹੈ ਹਾਈ ਕੋਰਟ ਨੇ ਉਦੋਂ ਇੱਕ ਐਸਆਈਟੀ ਬਣਾਇਆ ਸੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ 2017 ਦਿਸੰਬਰ ਚ ਉਹ ਸੀਗਾ ਕਿ ਨਸ਼ਾ ਡਰੱਗ ਟ੍ਰਾਫਿਕਰ ਨੈਕਸਸ ਬਿਟਵੀਨ ਡਰੱਗ ਟ੍ਰਾਫਿਕਰ ਐਂਡ ਐਨਫੋਰਸਮੈਂਟ ਏਜੰਸੀਜ਼ ਜਿਹੜਾ ਕਿ ਪੁਲਿਸ ਹੈਗਾ ਕਿ ਨਸ਼ੇ ਤਸਕਰ ਤੇ ਪੁਲਿਸ ਦੇ ਦਰਮਿਆਨ ਕੀ ਲਿੰਕ ਹੈਗਾ ਤੇ ਉਹ ਸਾਡੀ ਐਸਆਈਟੀ ਨੇ ਤਿੰਨ ਰਿਪੋਰਟਾਂ ਦਿੱਤੀ ਸੀ ਐਸਆਈਟੀ ਵੱਲੋਂ ਇੱਕ ਮੈਂ ਐਜ਼ ਇਨਚਾਰਜ ਐਸਆਈਟੀ ਇੱਕ ਹੋਰ ਰਿਪੋਰਟ ਦਿੱਤੀ ਸੀ ਜਿਹੜੀ ਹਾਲੇ ਵੀ ਬੰਦ ਪਈ ਹੋ ਨਹੀਂ ਖੁੱਲੀ ਹੈ ਤਿੰਨ ਰਿਪੋਰਟਾਂ ਜਿਹੜੀ ਖੁੱਲ ਚੁਕੀ ਹੈ ਉਹ ਮੇਰੇ ਖਿਆਲ ਤੋਂ ਤੁਹਾਨੂੰ ਕਿਥੋਂ ਵੀ ਮਿਲ ਸਕਦੀ ਹੈ ਬੜੇ ਡਿਟੇਲਡ ਹੈਗਾ ਬਹੁਤ ਡਿਟੇਲਡ ਹੈਗਾ ਪੜਨ ਲਾਇਕ ਹੈਗਾ ਮੈਂ ਬੇਨਤੀ ਕਰਾਂਗਾ ਤੁਹਾਨੂੰ ਸਾਰਿਆਂ ਨੂੰ ਇਹ ਜਾਨਣਾ ਜ਼ਰੂਰੀ ਹੈ ਕਿ ਕਿਵੇਂ ਕਿਉਂਕਿ ਸਾਡੇ ਪੰਜਾਬ ਪੁਲਿਸ 'ਚ ਬਹੁਤ ਵਧੀਆ ਅਫਸਰ ਨੇ ਬਹੁਤ ਵਧੀਆ ਤਫ਼ਤੀਸ਼ੀ ਨੇ ਬਹੁਤ ਵਧੀਆ ਸਾਡੇ ਜਵਾਨ ਵੀ ਬਹੁਤ ਵਧੀਆ ਨੇ ਬੜੀ ਕੁਰਬਾਨੀਆਂ ਦਿੱਤੀ ਹੈ ਦੇਸ਼ ਵਾਸਤੇ ਸੂਬੇ ਵਾਸਤੇ ਫੋਰਸ ਵਾਸਤੇ ਪਰ ਜਿਵੇਂ ਹਰ ਥਾਂ ਤੇ ਕੁਝ ਬਲੈਕ ਸ਼ੀਪ ਥੋੜੇ ਬਹੁਤ ਹੁੰਦੇ ਨੇ ਜਿਹੜੇ ਬਦਨਾਮ ਕਰਦੇ ਨੇ ਫੋਰਸ ਨੂੰ ਉਹ ਸਾਡੇ ਵਿੱਚ ਕੁਝ ਇਹੋ ਜਿਹੇ ਅਨਸਰ ਸੀਗੇ ਜਿਨ੍ਹਾਂ ਨੇ ਸਾਨੂੰ ਬਦਨਾਮ ਕੀਤਾ ਜਿਨ੍ਹਾਂ ਨੇ ਨਸ਼ਿਆਂ ਨੂੰ ਸ਼ਹਿ ਦਿੱਤਾ ਤੇ ਐਨਡੀਪੀਐਸ ਐਕਟ ਨੂੰ ਉਹਦੀ ਦੁਰਵਰਤੋਂ ਕਰਕੇ ਕਿਵੇਂ ਐਕਸਟਰਸ਼ਨ ਕਰਦੇ ਸੀ ਉਹਨਾਂ ਕੋਲੋਂ ਕਾਫੀ ਸਾਰੇ ਡਰੱਗਸ ਬਰਾਮਦ ਹੋਏ ਸੀ ਨਜਾਇਜ਼ ਹਥਿਆਰ ਬਰਾਮਦ ਹੋਏ ਸੀ ਪੈਸੇ ਫੋਰਨ ਕਰੰਸੀ ਬਹੁਤ ਕੁਝ ਬਰਾਮਦ ਹੋਇਆ ਸੀ ਇਹਦੇ ਸਾਰੇ ਚੀਜ਼ਾਂ ਦਾ ਡਿਟੇਲ ਕਿਵੇਂ ਕੰਮ ਕਰਦੇ ਸੀ ਉਹ ਤਿੰਨ ਰਿਪੋਰਟਾਂ 'ਚ ਬਹੁਤ ਵਿਸਤਾਰ ਨਾਲ ਹੈ ਉਹਨਾਂ ਕੋਲ ਕੀ ਪ੍ਰਾਪਰਟੀਆਂ ਸੀ ਹੈ ਬੈਂਕ ਅਕਾਊਂਟ ਕੀ ਸੀ ਕਿਵੇਂ ਪੈਸੇ ਉਹਨਾਂ ਕੋਲ ਆਉਂਦੇ ਸੀ ਕਿਵੇਂ ਉਹਨਾਂ ਨੇ ਪੰਜਾਬ ਪੁਲਿਸ ਰੂਲਸ ਨੂੰ ਤੋੜ-ਮੋੜ ਕੇ ਪ੍ਰੋਮੋਸ਼ਨ ਦਿੱਤੀ ਹੈ ਜਿਹੜੇ ਕਰਪਟ ਅਫਸਰ ਸੀ ਜਿਹੜੇ ਕਰਪਟ ਸਿਪਾਈ ਸੀ ਜਿਨ੍ਹਾਂ ਨੂੰ ਇੰਸਪੈਕਟਰ ਬਣਾਇਆ ਗਿਆ ਇੰਸਪੈਕਟਰ ਇੰਦਰਜੀਤ ਇਹ ਉਹ ਹੌਲਦਾਰ ਵੀ ਨਹੀਂ ਸੀ ਰੈਗੂਲਰ ਹੌਲਦਾਰ ਉਹਦੇ ਖਿਲਾਫ 15 ਡਿਪਾਰਟਮੈਂਟਲ ਇਨਕੁਆਇਰੀ ਸੀ ਮੈਂ ਤੁਹਾਨੂੰ ਕੁਝ ਤੱਤ ਦੱਸ ਰਿਹਾ ਕਿ ਉਸ ਤੇ ਕੀ ਹੈ ਚਾਰ ਪਰਚੇ ਸੀ ਤਿੰਨ ਕ腐ਸ਼ਨ ਦੇ ਚਾਰ ਬੇਜਰ ਪਰਚੇ 15 ਡਿਪਾਰਟਮੈਂਟਲ ਇਨਕੁਆਇਰੀ ਦੇ باوجود ਉਹਨੂੰ ਚਾਰ ਪ੍ਰੋਮੋਸ਼ਨਾਂ ਦਿੱਤੀ ਗਈ ਇਹ ਸਾਡੇ ਕੋਲ ਦੇਖੋ ਖੜੇ ਨੇ ਸਾਰੇ ਆਪਣੀ ਡਿਊਟੀ ਕਰਦੇ ਨੇ ਕਿਨੂੰ ਕਿਸੇ ਨੂੰ ਇਹੋ ਜੀ ਪ੍ਰੋਮੋਸ਼ਨ ਨਹੀਂ ਮਿਲਦੀ ਬਾਅਦ ਤੋਂ ਬਾਅਦ ਅਸੀਂ ਰਿਵਾਰਡ ਦੇਨੇ ਐ ਅਵਾਰਡ ਦੇਨੇ ਐ ਐਪਰੀਸ਼ੀਏਟ ਕਰਦੇ ਠੀਕ ਹੈ ਪਰ ਚਾਰ ਪ੍ਰੋਮੋਸ਼ਨਾਂ ਮੈਂ ਕਦੀ ਨਹੀਂ ਦੇਖਿਆ ਕਿਸ ਨੂੰ ਮਿਲਦੇ ਹੋਏ ਠੀਕ ਹੈ ਤੇ ਪੰਜਾਬ ਪੁਲਿਸ ਰੂਲ ਕਹਿੰਦਾ ਹੈ ਕਿ ਜਿਹੜਾ ਸਭ ਤੋਂ ਸੀਨੀਅਰ ਇੰਸਪੈਕਟਰ ਹੈ ਜ਼ਿਲ੍ਹੇ ਦਾ ਕਿ ਜਿਹੜਾ ਬੇਦਾਗ ਹੈਗਾ ਉਹਨੂੰ ਇੰਸਪੈਕਟਰ ਸੀਆਈ ਬਣਾਇਆ ਜਾਏ ਇਹ ਕਿਹੜੇ ਹਾਲਾਤ ਸੀ ਕਿ ਜਿਹੜਾ ਸਿਪਾਈ ਹੈਗਾ ਉਹਨੂੰ ਚੱਕ ਕੇ ਤੁਸੀਂ ਇੰਸਪੈਕਟਰ ਬਣਾਤਾ ਤੇ ਉਹਨੂੰ ਹਰ ਥਾਂ ਤੇ ਨਾਲ ਚੱਕੀ ਫਿਰਦੇ ਹੋ ਉਹਨੂੰ ਇੰਸਪੈਕਟਰ ਸੀਆਈ ਬਣਾ ਰਹੇ ਹੋ ਇਹ ਕੀ ਖਾਸ ਕਰਦਾ ਸੀ ਉਹ ਸਾਰਿਆਂ ਦਾ ਜਸ ਉਸ ਤੇ ਹੈ ਕਿਵੇਂ ਬੇ ਰਹਿਮੀ ਨਾਲ ਉਹਨਾਂ ਨੇ ਪੰਜਾਬ ਚ ਡਿਊਟੀ ਤੋਂ ਕੀ ਨਿਭਾਈ ਹੈ क्राइम ਕਰਦੇ ਰਹੇ ਰਾਜੀ ਸਿੰਘ ਦਾ ਨਾਮ ਰਾਜੀ ਸਿੰਘ ਬਿਲਕੁਲ ਜਾਈ ਤਾਂ ਪਘੋੜਾ ਹੋਇਆ ਕਿ ਉਹਦੇ ਪ੍ਰਾਪਰਟੀਆਂ ਉਹਦੇ ਪੈਸੇ ਉਹਨਾਂ ਸਾਰਿਆਂ ਦੇ ਬੇਰਵਾ ਜਿਹੜਾ ਡਰੱਗਸ ਆਈ ਆ ਉਸ ਰਿਪੋਰਟ ਚ ਹੈਗਾ ਸਰ ਕਿਹੜੇ ਵਿਕਰਮ ਜੀ ਆਤੇ ਸਰ ਬਣਾ ਚ ਪਾਰਟਿਸਪੇਟ ਵੀ ਲੱਗੀ ਰਹੀ ਪੰਜ ਮੁੱਖੀ ਬਦਲ ਇੱਕ ਮਿੰਟ ਇੱਕ ਮਿੰਟ ਮੈਡਮ ਤੁਸੀਂ ਕਿਹੜੇ

हां जी दिस इज दिस इज बेसिकली अबाउट मिसयूज ऑफ गवर्नमेंट अकोमोडेशन गवर्नमेंट प्रॉपर्टी एंड मैन पावर हां ਜਿਹੜੇ ਕੀ ਜਿਹੜਾ ਦੂਰ ਵਰਤੋਂ ਕਰਕੇ ਸ਼ਹਿਦ ਦਿੱਤਾ ਜਾਂਦਾ ਹੈ ਨਸ਼ੇ ਦੇ ਤਸਕਰਾਂ ਨੂੰ ਸਰ ਓਵਰਆਲ ਓਵਰਆਲ ਸਾਡੀ ਇਨਵੈਸਟੀਗੇਸ਼ਨ ਚ ਆਲਮੀਕ ਨਿਕਲ ਕੇ ਸਾਹਮਣੇ ਆਇਆ ਸੀ ਕਿ ਵਿਕਰਮਜੀਤਿਆ ਦੇ ਡਰੱਗ ਪੈਟਰਨਰਸ ਦੇ ਨਾਲ ਵੱਡੇ ਲੀਕ ਨੇ ਕਿਉਂਕਿ 540 ਕਰੋੜ ਦੀ ਬੇਨਾਮੀ ਸੰਪਤੀ ਦਾ ਜਿਹੜਾ ਹੁਣ ਵਿਸ਼ਲਾ ਜ਼ਿਕਰ ਕਰੀਏ ਕਿ ਆ ਸਾਰੇ ਤੱਕ ਤੁਹਾਡੇ ਕੋਲ ਸਾਹਮਣੇ ਆਇਆ ਸੀ ਕਿ ਵਿਕਰਮਜੀਤ ਨਹੀਂ ਉਹਦੇ ਕੁਝ ਉਦੋਂ ਆ ਗਏ ਸੀ ਕੁਝ ਉਦੋਂ ਸ਼ੁਰੂਆਤ ਸੀ ਉਦੋਂ ਕਾਫੀ ਠੋਸ ਸਬੂਤ ਸਾਡੇ ਕੋਲ ਆ ਗਏ ਸੀ ਜਿਹੜੀ ਤਫ਼ਤੀਸ਼ ਬਾਅਦ ਚੇ ਕਰਕੇ ਕਿਉਂਕਿ ਤਫ਼ਤੀਸ਼ ਇੱਕ ਇੱਕ ਦਿਨ ਚ ਨਹੀਂ ਹੁੰਦਾ ਇਹ ਬੜਾ ਸੈਂਸਿਟਿਵ ਹੈ ਕਿ ਕਾਫੀ ਪੈਸੇ ਬਾਹਰੋਂ ਵੀ ਆਏ ਨੇ ਤੇ ਆਪਾਂ ਐਦਾ ਹੀ ਇੱਕ ਦਾਵਾ ਨਹੀਂ ਕਰ ਸਕਦੇ ਜਦੋਂ ਤੱਕ ਉਹਦੀ ਤੋੜ ਤੱਕ ਇਨਵੈਸਟੀਗੇਸ਼ਨ ਕਰਕੇ ਇੱਕ ਇੱਕ ਕੜੀ ਨੂੰ ਐਸਟੈਬਲਿਸ਼ ਨਾ ਕੀਤਾ ਜਾਵੇ ਜਿਹੜੀ ਐਫਆਈਆਈ ਦੀ ਆਈ ਸੀ ਸਰ ਲਿੰਕ ਕੀ ਨਿਕਲੇ ਸੀ ਪੜੇ ਨਹੀਂ ਨਹੀਂ ਲਿੰਕ ਤਾਂ ਹੁਣ ਨਿਕਲੇ ਨੇ ਤਾਂ ਹੀ ਹੁਣ ਕਾਰਵਾਈ ਹੋਈ ਹੈ ਨਹੀਂ ਕਿ ਇਹ ਸੀ ਕਿ ਬਾਹਰੋਂ ਵੀ ਇਹਨਾਂ ਦੇ ਪੈਸੇ ਆਏ ਨੇ ਜਿਹੜੇ ਫੇਕ ਸ਼ੈੱਲ ਕੰਪਨੀਆ ਦੇ ਰਾਹੀਂ ਇਨਾ ਦੇ ਪੈਸੇ ਘੁਮਾਏ ਗਏ ਨਾ ਲਾਂਡਰ ਕਿੱਤਾ ਗਿਆ ਹੈ ਇਹ ਚੀਜ਼ ਈਡੀ ਨੇ ਵੀ ਜਿਹੜਾ ਸਾਡੇ ਪਰਚੇ ਦਾ ਬੇਸ ਸੀਗਾ ਈਡੀ ਦੀ ਰਿਪੋਰਟ ਸੀਗੀ ਡਰਗਮਨੀ ਸੀ ਸਾਰੇ ਡਰਗਮਨੀ ਸੀ ਇਹ ਹਿੰਦੀ ਮੇ ਵੀ ਇਹ ਦੂਸਰਾ ਇਹ ਜੋ ਈਡੀ ਦਾ ਕੇਸ ਹੈ ਕੀ ਆਪ ਨੇ ਐਲੈਬੋਰੇਟਿਆ ਸਬਸਟੈਂਸ਼ੀਏਟ ਕੀਤਾ ਹੈ ਕਿ ਦਿੱਸੇ ਦਾ ਡਰਗਮਨੀ ਕਿਉਂਕਿ ਤੁਸੀਂ ਸਾਈਕਲ ਜੀ ਜੀ ਪਰੋਜ ਚੀਜ਼ਾਂ ਮੇਚਾ ਨਾ ਹੋਟੇ ਅਸਰ ਜੜ ਤੋਂ ਜੜੀ ਪੁੱਛ ਕਿ ਚੋਰੀ ਹੈ ਕਿ ਇਸ ਵਾਰ ਦੇ ਹੋਈ ਮੈਂ ਮੈਂ ਦੱਸਾਂ ਚਾਹਣਾ ਮੇਰੀ ਪੁੱਛਕਿਚ ਨਹੀਂ ਹੋਈ ਹੈ ਕਿ ਬਿਆਨ ਦਰਜ ਕਰਾਇਆ ਨਹੀਂ ਮੈਂ ਬਿਆਨ ਵੀ ਨਹੀਂ ਦਰਜ ਕਰਾਇਆ ਮੈਂ ਸਭ ਤੋਂ ਪਹਿਲਾਂ ਹੀ ਦੱਸਿਆ ਕਿ ਮੈਂ ਬੈਕਗਰਾਉਂਡ ਲਗਤਿੰਗ ਹਿੰਦੀ ਐਂਡ ਐਗਜ਼ੈਕਟ ਅ ਡਰਗ ਮਨੀ ਜੋ ਪਰ ਮੇਰੀ ਮੇਰੀ ਜਿਹੜੀ ਸੀਗੀ ਅੱਜ ਮੈਂ ਕਿਉਂਕਿ ਮੇਰੀ ਜਿਹੜੀ ਐਕਸਪੀਰੀਅੰਸ ਸੀ ਮੇਰੀ ਜਿਹੜੀ ਨੋਲੇਜ ਸੀ ਉਹ ਆਕੇ ਮੈਂ ਅੱਜ ਤਫਤੀਸੀ ਟੀਮ ਨੂੰ ਦੱਸਿਆ ਕਿ ਬੈਕਗਰਾਉਂਡ ਕੀ ਸੀ ਤੇ ਉਦੋਂ ਲੈ ਕੇ ਕਿਹੜੇ ਹਾਲਾਤ ਸੀ ਕਿਹੜੀ ਕੀ ਇਨਫੋਰਮੇਸ਼ਨ ਸੀ जिस करके असि पर्चा दर्ज किया तो की -की, किड़े कहडे सामने आए थे मैं ये बताना चाहता हूँ कि आज मैं बयान दर्ज कराने नहीं आया क्योंकि ये बहुत ही एक महत्वपूर्ण केस है जिसके बारे में हर एक को सारी डिटेल तुरंत नहीं पता होंगे हमारे एक्सपीरियंस हमारे जो सोर्स हमारे सूत्रों के आधार पर जो हमारे पास खबर आई थी उन सारों को बताने के लिए मैं आज टीम को आया था मैं कोई बयान दर्ज कराने नहीं आया था मैं डीजीपी था मैं सुपरवाइजरी था मेरे डायरेक्शन से पर्चे दर्ज हुए थे ठीक है ये थोड़ा ना ना मैं साफ पोलिटिकल वह थोड़ी गल बहुत सही है मैं पोलिटिशन है मेरा आज की इस्तेमाल हो रहा ਮੈਨੂੰ ਕੀ ਮਿਲਣਾ ਹੈ ਦੇਖੋ ਜੀ ਤੁਸੀਂ ਇਹ ਦੱਸੋ ਪੰਜਾਬ ਡੁੱਬ ਜਾਵੇ ਨਸ਼ੇ बिकਰੇ ਨੇ ਨਸ਼ੇ بگਦੇ ਸੀ ਕਿਵੇਂ ਹੁੰਦੇ ਸੀ ਰੁਕੇ ਕਿਉਂ ਨਹੀਂ ਤੁਸੀਂ ਇਹ ਸਵਾਲ ਪੁੱਛਦੇ ਹੋ ਕਿਸੇ ਨੂੰ ਜਿਹੜੇ ਇਹ ਗੱਲ ਕਰਦੇ ਨੇ ਪੋਲਿਟੀਕਲ ਵੈਂਡੇਟਾ ਦੀ ਗੱਲ ਕਰਦੇ ਨੇ ਸਾਡਾ ਫਰਜ਼ ਹੈ ਵਰਦੀ ਪਾ ਕੇ ਪੰਜਾਬ ਨੂੰ ਬਚਾਉਣਾ ਕਾਨੂੰਨ ਨੂੰ ਕਾਇਮ ਰੱਖਣਾ ਡਰੱਗਸ ਦੇ ਖਿਲਾਫ ਨਸ਼ਿਆਂ ਦੇ ਖਿਲਾਫ ਕਾਰਵਾਈ ਕਰਨਾ ਆਪਾਂ ਕਰੀਏ ਜਾਂ ਚੁੱਪ ਕਰਕੇ ਬਹਿ ਜਾਈਏ ਫਿਰ ਸਰ ਤਾਂ ਕੀ ਸਰ ਇਹ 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 ਨਹੀਂ ਇਹ ਸਹੀ ਨਹੀਂ ਸਰ ਤੁਸੀਂ ਦੋ ਕੰਪਨੀਆਂ ਦਾ ਜ਼ਿਕਰ ਕਰ ਰਹੇ ਹੋ ਜਿਹੜੀਆਂ ਕੰਪਨੀਆਂ ਦਾ ਤੁਸੀਂ ਲਿੰਕ ਕਰ ਰਹੇ ਹੋ ਕਿ ਸ਼ੈਲ ਕੰਪਨੀਆਂ ਸੀ ਜਿਹੜੀ ਐਫ ਆਈ ਆਰ ਦੇ ਵਿੱਚ ਹੈਗੀਆਂ ਨੇ ਕੀ ਇਹ ਕੰਪਨੀਆਂ ਉਹੀ ਨੇ ਤੇ ਦੂਜਾ ਸਵਾਲ ਨਹੀਂ ਇਹ ਇਹ ਕੰਪਨੀਆਂ ਸਿਫਿਕੇਸ਼ਨ ਕਰਦੇ ਸੀ ਕਿ ਧਮਕਾ ਆਇਆ ਗਿਆ ਇਸ ਵਿਸ਼ੇ 'ਤੇ ਕੋਈ ਅੱਜ ਕੋਈ ਨਵੇਂ ਕੋਈ ਚੀਜ਼ਾਂ ਦੱਸੀਆਂ ਨੇ ਜਿੱਦਿਹਾ ਨਹੀਂ ਸੀ ਦੇਖੋ ਨਹੀਂ ਜਿਹੜੇ ਧਮਕੀਆਂ ਕਿਵੇਂ ਆਂਦੀਆਂ ਤੁਸੀਂ ਵੀਡੀਓਜ਼ ਵੀ ਦੇਖਿਓ ਨੇ ਬਿਕਰਮ ਮਜੀਠੇ ਦੇ ਮੈਨੂੰ ਦੱਸਣ ਦੀ ਲੋੜ ਤਾਂ ਨਹੀਂ ਹੈ ਦੇਖਿਆ ਤੁਸੀਂ ਬਿਕਰਮ ਮਜੀਠੇ ਦੇ ਵੀਡੀਓਜ਼ ਦੇਖਿਆ ਨਹੀਂ ਤੋ ਮੈਨੂੰ ਦੱਸਣ ਦੀ ਲੋੜ ਨਹੀਂ ਆਪੇ ਹੀ ਦੇਖ ਲਓ ਨੈਟ ਤੇ ਹੈਗੇ ਸਾਰੇ ਜੀ ਸਾਹਿਬ ਕੀ ਤੋਂ ਅੰਪਰਾ ਕੰਪਨੀ ਵਾਲਾ ਕਹਿੰਦੇ ਸਬੂਤ ਆਪਣੇ ਕੋਲ ਹੈ ਕਿ ਬਿਕਰਮ ਇਸ ਤੋਂ ਵੱਧ ਇਸ ਤੋਂ ਵੱਧ ਇਸੇ ਕਰਾਰ ਦਿੱਤਾ ਜਾ ਮੈਂ ਤੁਹਾਨੂੰ ਤਾਂ ਹੀ ਸਮਝਾ ਰਿਹਾ ਇਹ ਚੀਜ਼ ਮੈਂ ਇਹਨਾਂ ਨੂੰ ਦੱਸਣ ਆਇਆ ਸੀ ਹਾਂਜੀ ਈ ਮੈਂ Hindi ਪੰਜਾਬੀ ਕਿਹੜੇ ਪੰਜਾਬੀ ਮੈਂ ਮੈਂ ਦੋਨੇ ਦਿੱਤੇ ਅੱਜ ਕਿਹਨੋਂ ਮੈਂ ਦੋਨੇ ਕਰ ਦੇਣਾ ਐਸਾ ਹੈ ਜੀ ਸਬੂਤ ਉਦੋਂ ਵੀ ਸੀਗਾ ਸਬੂਤ ਸਾਡੇ ਵੇਲੇ ਵੀ ਆਏ ਸੀ ਜਿਹੜਾ ਪਹਿਲੇ ਸਬੂਤ ਆਏ ਸੀ 2000 ਇਹ ਤੁਸੀਂ ਲੈ ਲਓ 2012 'ਚ 12 13 ਸ਼ੁਰੂ ਹੁੰਦਾ ਉਸੇ ਇੰਨੀ ਡੂੰਗੀ ਇੰਨੀ ਜ਼ਿਆਦਾ ਸਬੂਤ ਸੀ ਕਾਰਵਾਈ ਨਹੀਂ ਹੋਈ ਸਰਕਾਰ ਕੀ ਦੀ ਸੀ ਪੋਲੀਟੀਕਲ ਦੱਸੋ ਕਿਹਦੀ ਸਰਕਾਰ ਸੀ 2012 'ਚ ਤਾਂ ਕੀ ਹੋਇਆ ਪੋਲਿਟਿਕਲ ਇੱਕ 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 ਮਿੰਟ ਜੀ ਮੈਂ ਅਜੇ ਜਵਾਬ ਦੇ ਰਿਹਾ 2012 ਚ ਇੰਨਾ ਸਬੂਤ ਸੀ ਅੱਜ ਮੈਂ ਇੱਕ ਕੱਡੋਜੀ ਸਬੂਤ ਤੁਹਾਡੇ ਕੋਲ ਪਿਆ ਹੈ ਇਹ ਦੱਸਣਾ ਆਇਆ ਸੀਗਾ 2012 ਚ ਰੇਖੂ ਸਬੂਤ ਸੀ ਕਾਰਵਾਈ ਨਹੀਂ ਹੋਈ ਕਿਉਂ ਕਿ ਇੱਕ ਮਿੰਟ ਇੱਕ ਮਿੰਟ 2012 ਚ ਵਿਕਰਮ ਮਜੀਠੀਆ ਦੀ ਸਰਕਾਰ ਸੀ ਸੁਖੀਰ ਬਾਦਲ ਦੀ ਸਰਕਾਰ ਸੀ ਬਾਦਲ ਦੀ ਸਰਕਾਰ ਇਹਨਾਂ ਦੀ ਇਨਫਲੂਐਂਸ ਚੱਲਦਾ ਸੀ ਮੈਂ ਸੁਖੀਰ ਨੂੰ ਨਹੀਂ ਕਹਿ ਰਿਹਾ ਇਹਦੇ ਨਾਲ ਇਨਵੋਲ ਹੈ ਮੈਂ ਇਹ ਨਹੀਂ ਕਹਿ ਰਿਹਾ ਬਟ ਇੱਕ ਮੈਨੂੰ ਮੈਨੂੰ ਜਵਾਬ ਦੇ ਦਿਨ ਦੋ ਪਹਿਲੇ ਠੀਕ ਹੈ ਮੈਂ ਪੋਲਿਟਿਕਲ ਇੰਟਰਫੀਰੈਂਸ ਦੀ ਗੱਲ ਕਰ ਰਿਹਾ ਕਿ ਉਦੋਂ ਪੋਲਿਟਿਕਲ ਇੰਟਰਫੀਰੈਂਸ ਨੂੰ ਪੁੱਛਿਆ ਕਿ ਕਿਉਂ ਦਬਿਆ ਤੁਸੀਂ ਇਹ ਗੱਲ ਜਾ ਕੇ ਪੁੱਛੋਗੇ ਇਹਨਾਂ ਨੂੰ ਕਿ 2012 ਚ ਇਹ ਬਹੁਤ ਛੇਤੀ ਦੇਖੋਗੇ ਇਹ ਚੀਜ਼ਾਂ ਸਭ ਸਾਹਮਣੇ ਆਣਗੇ ਇਹ ਇਹ ਇਨਫੋਰਮੇਸ਼ਨ ਉਦੋਂ ਸਾਹਮਣੇ ਸੀ 1 ਮਿੰਟ ਇਹ ਇਨਫੋਰਮੇਸ਼ਨ ਸਾਹਮਣੇ ਸੀਗੀ ਮੈਂ ਦੱਸਣਾ ਹੈ ਮੈਂ ਕੱਢ ਕੇ ਦਿਖਾ 1 ਮਿੰਟ ਮੈਂ ਦੱਸਣਾ ਹੈ ਇਨਫੋਰਮੇਸ਼ਨ ਪੋਲਿਟਿਕਲ ਪਿਆ ਇਹਨਾਂ ਨੂੰ ਪਤਾ ਨਹੀਂ ਸੀ ਠੀਕ ਹੈ ਇਸ ਕੰਮ ਵਾਸਤੇ ਮੈਂ ਅਸੀਂ 2021 ਚ ਫਿਰ ਅਸੀਂ ਸ਼ੁਰੂ ਕੀਤਾ ਤੇ 2022 ਚ ਫਿਰ ਜੋ ਵੀ ਹੋਇਆ ਮੈਨੂੰ ਉਹਨੇ ਕੱਢਤਾ ਇਹ ਬਹੁਤ ਪਾਵਰਫੁਲ ਬੰਦੇ ਨੇ ਬਹੁਤ ਤਾਕਤਵਰ ਬੰਦੇ ਨੇ ਤੇ ਜੇ ਅਸੀਂ ਪੰਜਾਬ ਨੂੰ ਬਚਾਣਾ ਹੈ ਸਾਨੂੰ ਇਹਨਾਂ ਪਾਵਰ ਦੇ ਉੱਤੇ ਚੜਨਾ ਹੈ ਮੈਂ ਪਹਿਲੇ ਵੀ ਆਪਣੇ ਬਿਆਨਾਂ ਵਿੱਚ ਕਿਹਾ ਹੈ ਕਿ ਭਾਰਤ ਦੀ ਆਜ਼ਾਦੀ ਉਦੋਂ ਹੋਇਆ ਜਦੋਂ ਇੱਕ ਭਗਤ ਸਿੰਘ ਜੀ ਨੇ ਆਪਣੀ ਸ਼ਹਾਦਤ ਦਿੱਤੀ ਨਹੀਂ ਹੋਇਆ ਪਰ ਉਹਨਾਂ ਨੂੰ ਵੇਖ ਕੇ ਜਦੋਂ ਸਾਰੇ ਇਕੱਠੇ ਹੋ ਗਏ ਪੂਰਾ ਕੌਮ ਇਕੱਠੇ ਹੋ ਗਿਆ ਫਿਰ ਐਥੋਂ ਅੰਗਰੇਜ਼ ਪਰ ਜੇ ਆਪਾਂ ਨਸ਼ੇ ਨੂੰ ਖਤਮ ਕਰਨਾ ਹੈ ਇੱਕ ਅਫਸਰ ਇੱਕ ਵਿਜੀਲੈਂਸ ਬਿਊਰੋ ਇੱਕ ਐਸਆਈਟੀ ਨਹੀਂ ਕਰ ਸਕਦੀ ਤਾਂ ਉਹਨੂੰ ਸਾਰਿਆਂ ਨੂੰ ਇਕੱਠੇ ਹੋਣਾ ਹੈ

ਤੁਸੀਂ ਸਿਧਾਰਥ ਚਟਪਾ ਦੇ ਨਾਲ ਗੱਲ ਕਰ ਰਹੇ ਹੋ ਮੇਰੀ 36 ਸਾਲ ਦੀ ਨੌਕਰੀ ਹੈ ਜੀ ਇੱਕ ਅੱਛਾ ਕਰੋ ਜਦੋਂ ਉਸ ਦੀ ਚੈਲੰਜੀ ਕੀਤੀ ਗਈ ਉਸ ਵੇਲੇ ਜਿਹੜੇ ਸੀਐਮ ਨੇ ਅੱਜ ਕਹਿ ਰਹੇ ਵਿਕਰਮ ਸਿੰਘ ਮਜੀਠੀਆ ਦੇ ਨਾਲ ਧੱਕਾ ਹੋ ਰਿਹਾ ਚੰਗੀ ਵੈਰੀ ਗੁੱਡ ਬਹੁਤ ਤੁਸੀਂ ਤਾਂ ਆਪੇ ਤਾਂ ਜਵਾਬ ਦੇ ਦਿੱ ਦਿੱਤਾ ਫਿਰ ਮੈਂ ਪੁੱਛ ਕਿਉਂ ਰਹੇ ਹਾਂ ਮੇਰਾ ਮੇਰਾ ਮਨ ਤਾਂ ਮੈਂ ਕਰਤਾ ਹੋਰ ਮੈਂ ਅੱਜ ਵੀ ਕਰ ਰਿਹਾ ਉਦੋਂ ਵੀ ਕੀਤਾ ਹੈ ਮੇਰਾ ਉਸ ਵੇਲੇ ਤੇ ਅੱਜ ਦੇ ਕੋਈ ਫਰਕ ਹੈਗਾ ਮੇਰੇ ਉਸ ਵੇਲੇ ਤੇ ਕਾਰਵਾਈ ਚ ਅੱਜ ਕਹਿਣ ਤੇ ਕੋਈ ਫਰਕ ਹੈਗਾ ਮੇਰੇ 36 ਸਾਲ ਦੀ ਨੌਕਰੀ ਉਸ ਤੋਂ ਬਾਅਦ 3 ਸਾਲ ਰਿਟਾਇਰਮੈਂਟ ਤੋਂ ਬਾਅਦ ਉੰਤਲੀ ਹਾਲ ਤੇ ਕਿਸੇ ਕੋਈ ਫਰਕ ਹੋਏ ਤਾਂ ਮੈਨੂੰ ਦੱਸ ਦੇਣਾ ਫਰਕ ਉਹਨਾਂ ਦੇ ਕਹਿਣ 'ਚ ਹੈ ਮੇਰੇ ਕਹਿਣ 'ਚ ਨਹੀਂ ਹੈ ਸਰ ਹਾਈ ਕੋਰਟਾਈ ਰਿਪੋਰਟ ਆਈ ਕੋਈ ਨਹੀਂ ਖੋਲੀ ਤੁਸੀਂ ਕਹਾ ਹਾਈ ਕੋਰਟ ਲਗਈ ਕੋਈ ਉਹ ਨਹੀਂ ਖੋਲੇਗੀ ਤੁਹਾਨੂੰ ਕੀ ਲੱਗਦਾ ਹੈ ਕਿ ਵਾਕਿਆ ਹੀ politcal influence ਹਾਈ ਕੋਰਟ ਦੀ ਨਹੀਂ ਹੈ ਮੈਂ ਇਸ ਦੇ ਬਾਰੇ ਕਮੈਂਟ ਨਹੀਂ ਕਰਾਂਗਾ ਕਿਉਂਕਿ ਹਾਈ ਕੋਰਟ ਦੀ ਚੀਜ਼ ਪਈ ਹੈ ਤੁਸੀਂ ਸਿਆਣੇ ਹੋ ਮੈਂ ਕੁਝ ਨਹੀਂ ਕਹਾਂਗਾ ਸੁਪਰੀਮ ਕੋਰਟ आल्सो ਹੈ ਗਿਰਵਨ ਕਲੀ यस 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 मैम आई वेरी गुड वेरी गुड सो यू सी दैट इज वेर आई हैड टू स्टेप इन दैट इज हैड टू स्टेप इन सी बिकॉज इंडिविजुअली देर आर लिमिटेशन वेन यू ड्रैग अ केस सो लॉन्ग जब आप एक चीज को इतना लंबा खींचते हो जो नए अफसर आते हैं उनको पुराने तत्वों का पता नहीं है तो उनको जानू करने के लिए उनको उन उनके नॉलेज में लाने के लिए ये चीजें लानी ये देश हित के लिए दिस इज नॉट ओनली पंजाब ये नेशनल सिक्योरिटी का मामला है क्योंकि जहां से ड्रग्स जहां से नशीली पदार्थ आते हैं वहीं से हथियार आते हैं वहीं से गोला बारूद आता है वहीं से ये स्पाई आते हैं स्पाइन करने आते हैं वहीं से हर तरह का खतरा पैदा होता है और वहीं से आते जैसे पठानकोट में अटैक हुआ था एयरपोर्ट पे उसी जरिए आते हैं ये नेशनल सिक्योरिटी का मामला है इसको किसी को लाइटली ना लें इस पे कार्रवाई करनी जरूरी है हर एक भारतवासी का हंड्रेड परसेंट हंड्रेड परसेंट सबूत हैगा तो आपके सामने आएगा मैं 540 करोड़ की गल नहीं कर रहा मैं सबूत की गल कर रहा हूं ड्रग तस्करी नाल मिलीभगत ते फाइनेंशियल गेन 100% थैंक यू नमस्कार आज मैं इस करके खास करके दस आया कि साने जरा है आज एह जे हालात से है कि इतने ना कोई डेवलपमेंट हो सकती है ना कोई इन्वेस्टमेंट कर रहा ना कोई चंगे काम हो रहे ने क्योंकि नशे ने बर्बाद करता पंजाब में। तो नदों तक अस इस नशे ਉਹ ਚਲਾਨ ਵਾਲੇ ਨਸ਼ੇ ਦੇ ਤਸਕਰ ਨੇ ਜਿਹੜੇ ਡਰਗ ਟ੍ਰਾਫਿਕਰ ਨੇ ਡਰਗ ਸਿੰਡੀਕੇਟਸ ਨੇ ਇਹਨਾਂ ਨੂੰ ਖਤਮ ਕਰਾਂਗੇ ਪੰਜਾਬ ਅੱਗੇ ਵਧ ਨਹੀਂ ਸਕਦਾ ਇਹ ਕਿਉਂ ਸਾਡੇ ਪੰਜਾਬ ਨੂੰ ਛੱਡ ਕੇ ਬੱਚੇ ਨੌਜਵਾਨ ਬਾਹਰ ਜਾ ਰਹੇ ਨੇ ਹਰ ਪਰਿਵਾਰ ਨੂੰ ਡਰ ਹੈ ਕਿ ਸਾਡਾ ਬੱਚਾ ਕਿਤੇ ਸ਼ਿਕਾਰ ਨਾ ਹੋਏ ਨਸ਼ਿਆਂ ਦਾ